ਤੁਹਾਨੂੰ ਦੱਸ ਦਈਏ ਜੀ, ਕਿਸਾਨ ਅੰਦੋਲਨ ਦਾ ਅੱਜ ਤੀਸਰਾ ਦਿਨ ਹੈਗਾ ਤੇ ਤੁਹਾਨੂੰ ਦੱਸ ਦਈਏ, ਕਿਸਾਨ ਅੰਦੋਲਨ ਕਰਕੇ ਸਬਜ਼ੀਆਂ ਤੇ ਫਲ ਮਹਿੰਗੇ ਹੋ ਸਕਦੇ ਹੈਗੇ ਜੀ, ਕਿਉਂਕਿ ਰਸਤੇ ਰੋਕੇ ਹੋਏ ਆ, ਜਿਸ ਕਰਕੇ ਟਰੈਵਲ ਨਹੀਂ ਹੁੰਦੇ ਵੀ ਸਬਜ਼ੀਆਂ ਤੇ ਹੋ ਸਕਦੇ ਨੇ ਸਬਜ਼ੀਆਂ ਤੇ ਫਲ ਜੋ ਮਹਿੰਗੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਪੈਟਰੋਲ ਤੇ ਡੀਜ਼ਲ ਦੀ ਵੀ ਕਮੀ ਹੋ ਸਕਦੀ ਹੈ। ਵੱਡੀ ਖਬਰ ਤੁਹਾਨੂੰ ਦੱਸ ਦਈਏ, ਤੀਸਰੇ ਦਿਨ ਚੱਲਦਾ ਪਿਆ ਹੈ ਜੀ ਕਿਸਾਨ ਅੰਦੋਲਨ। ਮੀਟਿੰਗਾਂ ਵੀ ਹੋਈ ਹੈਗੀਆਂ, ਪਰ ਹਲੇ ਕੋਈ ਹੱਲ ਨਹੀਂ ਨਿਕਲਿਆ। ਕਿਸਾਨਾਂ ਦਾ ਅੱਗੇ ਵੀ ਪ੍ਰੋਗਰਾਮ ਹੈਗਾ। ਤੁਹਾਨੂੰ ਦੱਸ ਦਈਏ, ਮਹਿੰਗਾਈ ਜਿਹੜੀ ਹੈ, ਸਬਜ਼ੀਆਂ ਥੋੜ੍ਹੀ ਮਹਿੰਗੀ ਹੁੰਦੀ ਪਈ ਹੈਗੀਆਂ। ਵੱਡੀ ਖਬਰ ਹੈਗੀ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ, ਚੈਨਲ ਜਰੂਰ ਸਬਸਕ੍ਰਾਈਬ ਕਰੋ, ਨੋਟੀਫਿਕੇਸ਼ਨ ਬੈਲ ਦਬਾ ਦਿਓ। ਇੱਦਾਂ ਦੀ ਖਬਰਾਂ ਵਾਸਤੇ ਜਰੂਰ ਫੋਲੋ ਕਰੋ, ਸਬਸਕ੍ਰਾਈਬ ਕਰੋ Ludhiana Information ਚੈਨਲ ਜੀ। ਤੁਹਾਨੂੰ ਦੱਸ ਦਈਏ ਵੱਡੀ ਖਬਰ, ਭਗਵੰਤ ਮਾਨ ਸਾਹਿਬ ਵੀ ਜੋ ਹੈ ਕਿਸਾਨਾਂ ਦੇ ਨਾਲ ਹੈਗੇ ਆ। ਉਹਨਾਂ ਨੇ ਆਪਣੇ ਸਿਹਤ ਮੰਤਰੀ ਨੂੰ ਵੀ ਜੋ ਹੈ ਆਦੇਸ਼ ਦਿੱਤੇ ਸੀਗੇ ਕਿ ਕਿਸਾਨਾਂ ਦੀ ਦੇਖਭਾਲ ਕਰਨ ਜਿਹੜੇ ਕਿ ਹਸਪਤਾਲ ਦੇ ਵਿੱਚ ਜ਼ਖਮੀ ਹੈਗੇ ਆ। ਤੇ ਤੁਹਾਨੂੰ ਦੱਸ ਦਈਏ, ਸਬਜ਼ੀਆਂ ਵੀ ਔਰ ਫਲ ਵੀ ਮਹਿੰਗੇ ਹੋ ਸਕਦੇ ਹੈਗੇ ਜੀ, ਜਿਵੇਂ ਕਿ ਗੱਲ ਹੋਈ ਹੈਗੀ ਹੈ ਮੰਡੀ ਦੇ ਵਿੱਚ, ਕਿਉਂਕਿ ਕਿਸਾਨ ਜਿਹੜੇ ਹੈ ਹੁਣ ਲਾਡੋ ਟੋਲ ਪਲਾਜ਼ਾ ਜਿਹੜਾ ਹੈਗਾ ਉਹ ਵੀ ਜੋ ਹੈ ਥੋੜ੍ਹੇ ਸਮੇਂ ਵਾਸਤੇ ਬੰਦ ਕੀਤਾ ਗਿਆ ਸੀਗਾ। ਕਿਸਾਨਾਂ ਨੇ ਧਰਨਾ ਲਾਇਆ ਸੀਗਾ, ਕਈ ਕਿਸਾਨਾਂ ਨੇ ਰੇਲਵੇ ਵੀ ਰੋਕੀਆਂ ਹੈਗੀਆਂ ਜੀ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦ ਹਰਿਆਣੇ ਦੀ ਪੁਲਿਸ ਨੇ ਡਰੋਨ ਦਾ ਇਸਤੇਮਾਲ ਕੀਤਾ ਸੀਗਾ ਤੇ ਸਾਡੇ ਜੋ ਕਿਸਾਨ ਹੈਗੇ ਉਹਨਾਂ ਨੇ ਇੱਕ ਨਵੀਂ ਟੈਕਨੀਕ ਇਸਤੇਮਾਲ ਕੀਤੀ। ਉਹਨਾਂ ਨੇ ਪਤੰਗ ਉਡਾ ਕੇ ਡਰੋਨ ਜਿਹੜਾ ਸੀਗਾ, ਇੱਕ ਡਰੋਨ ਨੂੰ ਥੱਲੇ ਲਾ ਲਿਆ। ਇਹ ਵਧੀਆ ਖਬਰ ਹੈਗੀ ਜੀ। ਤੁਹਾਨੂੰ ਦੱਸ ਦਈਏ, ਕਿਸਾਨ ਅੰਦੋਲਨ ਚੱਲਦਾ ਪਿਆ, ਤੁਹਾਡੀ ਇਸ ਬਾਰੇ ਕੀ ਰਾਏ ਹੈ ਜਰੂਰ ਦੱਸੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ, ਕਿਉਂਕਿ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਤਿੰਨ ਕਾਨੂੰਨ ਸੀਗੇ ਉਹ ਵਾਪਸ ਆਏ ਸੀਗੇ। ਕਿਸਾਨ ਦੋ ਪੁਆਇੰਟ ਓ ਜਿਹੜਾ ਸ਼ੁਰੂ ਹੋ ਗਿਆ ਹੈਗਾ, ਕਿਸਾਨਾਂ ਨੇ ਮੋਰਚਾ ਜਿਹੜਾ ਹੈ ਖੋਲ੍ਹਿਆ ਹੋਇਆ। ਹਰਿਆਣਾ ਦੀ ਸਰਕਾਰ ਜਿਹੜੀ ਹੈਗੀ ਹੈ ਆਂਸੂ ਗੈਸ ਦੇ ਗੋਲੇ ਵੀ ਸੁੱਟਦੀ ਪਈ ਸੀਗੀ ਤੇ ਡਰੋਨ ਦੇ ਨਾਲ ਵੀ ਨਿਗਰਾਨੀ ਰੱਖਦੀ ਸੀਗੀ ਤੇ ਪਤੰਗ ਦਾ ਇਸਤੇਮਾਲ ਕਰਕੇ ਇਸ ਕਿਸਾਨਾਂ ਨੇ ਡਰੋਨ ਨੂੰ ਇੱਕ ਡ- ਡਿਗਾ ਦਿੱਤਾ। ਵੱਡੀ ਖਬਰ ਹੈਗੀ ਜੀ। ਹਰਿਆਣਾ ਦੇ ਮੁੱਖ ਮੰਤਰੀ ਦਾ ਵੀ ਬਿਆਨ ਆਇਆ। ਉਹਨਾਂ ਨੇ ਕਿਹਾ ਜਿਹੜੇ ਟਰੈਕਟਰ ਹੈਗੇ ਆ ਉਹ ਖੇਤੀ ਵਾਸਤੇ ਯੂਜ਼ ਹੁੰਦੇ ਹੈਗੇ, ਜੇ ਤੁਸੀਂ ਦਿੱਲੀ ਆਉਣਾ ਹੀ ਹੈ ਤੇ ਤੁਸੀਂ ਬੱਸਾਂ 'ਚ ਆਓ, ਟ੍ਰੇਨ 'ਚ ਆਓ, ਤੁਸੀਂ ਟਰੈਕਟਰ 'ਚ ਕਿਉਂ ਆਉਂਦੇ ਪਏ ਹੋ ਜੀ? ਤੇ ਉਹਨਾਂ ਨੇ ਕਿਹਾ ਕਿ ਅਸੀਂ ਵੀ ਚਾਹੁੰਦੇ ਹਾਂ ਕਿ ਲੋਕਤੰਤਰ ਹੈਗਾ, ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈਗੀ ਹੈ। ਬਾਕੀ ਦੇਖਦੇ ਹਾਂ ਕਿ ਇਸ ਦੇ ਵਿੱਚ ਕਿਸ ਦੀ ਜਿੱਤ ਹੁੰਦੀ ਹੈ, ਕਿਸ ਦੀ ਹਾਰ। ਜੈ ਜਵਾਨ ਜੈ ਕਿਸਾਨ। ਕਿਉਂਕਿ ਹੁਣ ਪੰਜਾਬ ਔਰ ਹਰਿਆਣਾ ਦੀ ਸਟੇਟ ਦੇ ਵਿੱਚ ਵੀ ਜੋ ਹੈ ਚਲਦੀ ਪਈ ਹੈਗੀ ਤਕਰਾਰ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਕਿਸਾਨਾਂ ਨਾਲ ਹੈਗੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਆਪਣੇ ਹੱਕ ਮੰਗਣ ਲਈ ਜੋ ਹੈ ਬਿਲਕੁਲ ਸਹੀ ਹੈਗੇ ਹੈ ਤੇ ਹਰਿਆਣੇ ਦੀ ਜਿਹੜੀ ਪੁਲਿਸ ਹੈਗੀ ਹੈ ਉਹ ਆਂਸੂ ਗੈਸ ਦੇ ਗੋਲੇ ਛੱਡਦੀ ਪਈ ਹੈ, ਡਰੋਨ ਵੀ ਆਇਆ ਪੰਜਾਬ ਦੀ ਸਰਹੱਦ ਦੇ ਵਿੱਚ ਤੇ ਤਕਰਾਰ ਵੀ ਚਲਦੀ ਪਈ ਹੈ। ਹੋਮ ਮਿਨਿਸਟਰ ਵੀ ਹੈ ਜੀ ਅਨਿਲ ਵਿਜ ਤੇ ਚੀਫ ਮਿਨਿਸਟਰ ਹੈਗੇ ਹਰਿਆਣਾ ਦੇ, ਉਹਨਾਂ ਦਾ ਵੀ ਬਿਆਨ ਆਇਆ ਹੈ ਕਿ ਅਸੀਂ ਵੀ ਚਾਹੁੰਦੇ ਹੈਗੇ ਹਾਂ ਕਿ ਗੱਲ ਜਿਹੜੀ ਹੈ ਡੈਮੋਕ੍ਰੈਟਿਕ ਤਰੀਕੇ ਨਾਲ ਹੱਲ ਹੋਵੇ। ਵੱਡੀ ਖਬਰ ਹੈਗੀ ਜੀ। ਤੁਸੀਂ ਇਸ ਬਾਰੇ ਕੀ ਕਹੋਗੇ, ਜ਼ਰੂਰ ਦੱਸੋ। ਤੁਹਾਨੂੰ ਜਾਂਦਿਆਂ ਤੇ ਦੱਸ ਦਈਏ, ਹੋ ਸਕਦੀਆਂ ਨੇ ਜੀ ਸਬਜ਼ੀਆਂ ਫਲ ਮਹਿੰਗੇ, ਪੈਟਰੋਲ ਦੀ ਵੀ ਕਿੱਲਤ ਆ ਸਕਦੀ ਹੈ ਤੇ ਤੁਸੀਂ ਉਸ ਹਿਸਾਬ ਨਾਲ ਆਪਣਾ ਅਰੇਂਜਮੈਂਟ ਕਰਕੇ ਰੱਖੋ ਜੀ। ਬਾਕੀ ਤੁਹਾਨੂੰ ਖਬਰਾਂ ਦਿੰਦੇ ਰਵਾਂਗੇ ਕਿ ਕਿਸਾਨ ਅੰਦੋਲਨ ਕਿੱਦਾਂ ਕਿਹੜੇ ਰਾਹ 'ਚ ਪੈਂਦਾ ਪਿਆ ਹੈ ਤੇ ਕੀ ਕੀ ਗੱਲ ਹੁੰਦੀ ਪਈ ਹੈ। ਤੇ ਮੈਨੂੰ ਇਜਾਜ਼ਤ ਦਿਓ, ਮਿਲਦੇ ਹਾਂ ਜੀ। ਜੈ ਜਵਾਨ, ਜੈ ਕਿਸਾਨ।